ਦੇ ਨੇ ਇਹਦੇ ਹੱਥ ਚ ਇੱਕ ਡੈਰੀ ਪੜੀ ਹੁੰਦੀ ਆ ਉਹ ਦਿਖਾਉਂਦਾ ਵੀ ਮੇਰੇ ਕੋਲ ਡੈਰੀਜ ਨੰਬਰ ਨੇ ਮੇਰਾ ਚੈਲੰਜ ਆ ਬੰਦਿਆਂ ਨੂੰ ਪੰਜਾਬ ਵਾਲਿਆਂ ਨੂੰ ਜਿਹੜੇ ਤੇ ਲੜਦਲੇ ਰਹਿੰਦੇ ਨੇ ਉਹ ਡੈਰੀ ਤੁਸੀਂ ਤਾਂ ਫੋਨ ਕਿਸੇ ਨੂੰ ਕਰਨਾ ਨਹੀਂ ਮੈਂ ਕਰੂੰਗਾ ਆਪਣੇ ਕੋਲੋਂ ਲਾਈਵ ਚ ਲਾ ਕੇ ਫੋਨ ਕਰੂੰਗਾ ਮੈਨੂੰ ਦੀ ਸਾਰੇ ਪੇਜਾਂ ਦੀ ਪੀਡੀਐਫ ਬਣਾ ਕੇ ਉਹਦੀ ਪੂਰੇ ਪੇਜਾਂ ਦੀ ਆ ਮੇਰੀ ਈਮੇਲ ਆਈਡੀ ਤੇ ਮੇਰੇ ਨਾਲ ਥੱਲੇ ਲਿਖੂੰਗਾ ਉਹ ਤੇ ਸੈਂਡ ਕਰ ਦਿਓ ਲਾਈਵ ਦੇ ਵਿੱਚ ਮੈਂ ਇਕੱਲੇ ਇਕੱਲੇ ਬੰਦੇ ਨੂੰ ਪੁੱਛੂੰਗਾ ਤੇ ਉਸ ਤੋਂ ਬਾਅਦ ਜੇ ਉਹ ਚੀਜ਼ ਸੱਚੀ ਹੋਈ ਜੇ ਉਹ ਚੀਜ਼ ਸੱਚੀ ਹੋਈ ਤਾਂ ਭਾਵੇਂ ਸਿੱਧੂ ਦੇ ਹੱਕ ਦੇ ਵਿੱਚ ਮੈਂ ਆਪਣੇ ਵੱਲੋਂ ਪਹਿਲੀ ਵੀਡੀਓ ਪਾਉਂਗਾ ਜੇ ਉਹ ਚ ਪਰ ਮੈਂ ਪ੍ਰੂਫ ਲੈਣੇ ਨੇ ਵੀ ਬੈਂਕ ਦੇ ਵਿੱਚ ਏਜੰਟ ਨੇ ਟਰਾਂਸਫਰ ਪੈਸੇ ਕੀਤੇ ਨੇ ਜਾਂ ਨਹੀਂ ਚੈੱਕ ਨਹੀਂ ਮੈਨੂੰ ਚਾਹੀਦੇ ਮੈਂ ਉਹ ਦੇਖਣੇ ਨੇ ਫਿਰ ਉਸ ਤੋਂ ਬਾਅਦ ਆਪਾਂ ਲੋਕਾਂ ਮੁਰੇ ਏਜੰਟਾਂ ਦਾ ਸਾਰਾ ਆਪਾਂ ਰੱਖਾਂਗੇ ਬੇਰਵਾ ਇਧਰਲੇ ਪਾਸੇ ਤੁਸੀਂ ਇੰਡੀਆ ਵਿੱਚ ਰੱਖ ਸਕਦੇ ਮੈਂ ਰੱਖ ਸਕਦਾ ਚੀਜ਼ ਪਹਿਲੀ ਗੱਲ ਤਾਂ ਕਲੀਅਰ ਕਰ ਦਵਾ ਬਈ ਇਹਨਾਂ ਨੇ ਪਹਿਲੇ ਕੇਸ ਤੇ ਜਿਹੜਾ 300 ਜੀ ਦੇ 384 ਲੱਗੀ ਸੀ ਤੇ ਇਹਨਾਂ ਰੋਲਾ ਪਾਇਆ ਵੀ ਭਾਨੇ ਇਹਨਾਂ ਨੇ ਸਾਰੇ ਆਪਣੇ ਪੰਜਾਬ ਦੇ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਭੜਕਾਇਆ ਕਦੇ ਗੱਡੀ 'ਚ ਬੈਠ ਕੇ ਲੱਖਾਂ ਵੀਡੀਓ ਪਾਉਂਦਾ ਕਦੇ ਜਿਹੜੇ ਆਲਦਾਲੇ ਜਿਹੜੇ ਇੱਕੋ ਇੱਕ ਚੀਜ਼ ਹੋਰ ਦੇਖਿਓ ਜਿੰਨੇ ਵੀ ਇਹਦੇ ਜੋਟੀ ਦੇ ਜਿੰਨੇ ਵੀ ਗਰੁੱਪ ਦੇ ਬੰਦੇ ਨੇ ਕੱਲੇ-ਕੱਲੇ ਦੇ ਪੇਜ ਦੇ ਉੱਤੇ ਲੱਖ-ਲੱਖ ਤੋਂ ਉੱਤੇ ਜਿਹੜੇ ਫਾਲੋਅਰ ਨੇ ਇਹਨਾਂ ਨੂੰ ਸਾਰਿਆਂ ਨੂੰ ਉਹ ਫਾਲੋਅਰਾਂ ਦੀ ਨਾਲ ਕਮਾਈ ਆਉਂਦੀ ਆ ਪਾਣੀ ਸਿੱਧੂ ਦੀ ਮਾਰੀ ਉਹ ਟ੍ਰੇਨਿੰਗ ਕੀ ਗੱਲ ਹੁੰਦੀ ਹੈ ਨਾ ਉਹ ਸਾਰੇ ਉਥੇ ਪਾਉਂਦੇ ਨੇ ਉਹ ਕੱਲੇ-ਕੱਲੇ ਪੇਜ ਤੇ ਜਾ ਕੇ ਕੱਲਾ-ਕੱਲਾ ਬੰਦਾ ਬੋਲਦਾ ਆ ਇਹਨਾਂ ਵੀ ਸਾਰੇ ਇਕੱਠੇ ਕੇ ਜਗ੍ਹਾ ਤੇ ਖੜਕੇ ਨਾ ਇਹ ਕੱਲੇ-ਕੱਲੇ ਪੇਜ ਤੇ ਕੇ ਕੱਲਾ-ਕੱਲਾ ਬੰਦਾ ਬੋਲੂਗਾ ਤਾਂ ਜੋ ਸਾਰੀ ਨਹੀਂ ਪੋ ਇਹ ਜੇ ਮੈਂ ਕੁਝ ਗੱਲਾਂ ਕਰਨਾਂ ਪਹਿਲਾਂ ਕਲੀਅਰ ਪੁਲਿਸ ਵਾਲ ਨੇ ਆਪਾਂ ਨੂੰ ਪਤਾ ਵੀ ਜਿਹੜਾ ਇਹ ਜਿਹਨੇ ਪੁਲਿਸ ਵਾਲ ਨੇ ਪਹਿਲਾਂ ਜਿਹੜੀ 384 ਤੇ ਧਾਰਾ ਲੱਗੀ ਸੀ ਉਹਦੇ ਪੁਲਿਸ ਵਾਲ ਦੇ ਬਿਆਨ ਮੇਰੇ ਕੋਲ ਇਸ ਟਾਈਮ ਪਏ ਨੇ ਉਹ ਵੀ ਤੁਹਾਨੂੰ ਮੈਂ ਸੁਣਾਉਂਗਾ ਹੁਣ ਇਹ ਬਿਆਨਾਂ ਦੇ ਵਿੱਚ ਉਸ ਤੋਂ ਬਾਅਦ ਪੁਲਿਸ ਵਾਲ ਨੇ ਕਿਹੜੇ ਰਿਕਾਰਡ ਅਕੋਰਡਿੰਗ ਉਹਦੀ ਜਿਹੜੀ ਮਤਲਬ ਕੁੜੀ ਦੀ ਪਰਚਾ ਕਟਿਆ ਭਾਨੇ ਸਿੱਧੂ ਦੇ ਉੱਤੇ ਉਹ ਕਿਹੜੇ ਹਿਸਾਬ ਨਾਲ ਕਟਿਆ ਕਿਵੇਂ ਰਿਕਾਰਡਿੰਗ ਆ ਉਹਨਾਂ ਦੇ ਕੋਲ ਸਬੂਤ ਪਏ ਸੀਗੇ ਸਾਰਾ ਕੁਝ ਤੁਸੀਂ ਕਹਿੰਦੇ ਹੋ ਵੀ ਉਹ ਕੇਸ ਝੂਠਾ ਸੀਗਾ ਉਹ ਕੇਸ ਝੂਠਾ ਨਹੀਂ ਸੀਗਾ ਕੇਸ ਸਹੀ ਸੀਗਾ ਉਹ ਕਲੀਅਰ ਪਤਾ ਕਿਵੇਂ ਹੋ ਗਿਆ ਕੁੜੀ ਨਾਲ ਫੈਸਲਾ ਕਿਉਂਕਿ ਕੁੜੀ ਇੱਕ ਏਜੰਟ ਆ 420 ਦਾ ਕੇਸ ਉਹਤੇ ਵੀ ਬਣਦਾ ਸੀਗਾ ਉਹ ਕੁੜੀ ਨੇ ਇਹਨਾਂ ਨੇ ਫੈਸਲਾ ਕਰ ਲਿਆ ਪਰ ਬਾਕੀ ਹੁਣ ਮੈਂ ਤੈਨੂੰ ਜਿਆਦਾ ਗੱਲਾਂ ਤਾਂ ਆਪਾਂ ਨਹੀਂ ਕਰਦੇ ਬਾਕੀ ਗੱਲਾਂ ਆਪਾਂ ਕਰਦੇ ਆ ਬਾਅਦ ਚ ਪਹਿਲੇ ਮੈਂ ਥੋੜੇ ਜਿਹਾ ਪ੍ਰੂਫ ਦਿਖਾ ਦਮਾ ਤੁਹਾਨੂੰ ਫਿਰ ਆਪਾਂ ਕਰਾਂਗੇ ਗੱਲਬਾਤ ਇਹ ਲੋਕਾਂ ਨੇ ਆਪਣੇ ਪੰਜਾਬ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਪਤਾ ਕੱਲੇ ਪੰਜਾਬ ਦੇ ਨਹੀਂ ਕੁਝ ਇੱਧਰ ਵੀ ਬਹੁਤ ਨੇ ਜਾਨੀ ਕਿ ਜਿਹੜੇ ਐਨ ਆਰ ਆਈ ਬੰਦੇ ਨੇ ਮੈਂ ਹੈਰਾਨ ਹੁਣਾਂ ਬਾਈਆਂ ਤੇ ਇਹਨਾਂ ਤੇ ਵੀ ਕਈ ਵਾਰ ਤੁਸੀਂ ਥੋੜੇ ਜਿਹਾ ਦਿਮਾਗ ਪਾਨੇ ਨੇ ਏਜੰਟਾਂ ਦੇ ਆਪਣੇ ਲੋਕਾਂ ਦੇ ਏਜੰਟਾਂ ਤੋਂ ਪੈਸੇ ਵਾਪਸ ਕਰਾਏ ਉਹਦਾ ਇੱਕ ਵੀ ਸਬੂਤ ਨਹੀਂ ਆ ਹੇ ਤੱਕ ਇੱਕ ਵੀ ਸਬੂਤ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਪੈਸੇ ਟਰਾਂਸਫਰ ਹੋਏ ਹੋਣ ਜਿਹੜੇ ਜਿਹੜੇ ਬੰਦੇ ਪੁਰਾਣੇ ਵੀਡੀਓ ਨਾ ਮੈਂ ਹੁਣ ਇੱਕ ਇੱਥੇ ਵੀਡੀਓ 10 ਮਿੰਟ ਦੀ ਬਣਦੀ ਆ ਤੁਸੀਂ ਜੇ ਚੀਜ਼ ਚੈੱਕ ਕਰਨੀ ਹੈ ਨਾ ਇਹਦੀ ਪੁਰਾਣੇ ਪੇਜ ਤੇ ਚਲ ਜਿਓ ਪਾਨੀ ਸਿੱਧੂ ਦੇ ਪੇਜ ਤੇ ਚਲ ਜਿਓ ਜਿੰਨੇ ਵੀ ਪੁਰਾਣੇ ਬੰਦੇ ਨੇ ਪੈਸੇ ਵਾਪਸ ਕਰਾਏ ਨੇ ਉਹਨਾਂ ਚੋਂ ਇੱਕ ਵੀ ਬੰਦਾ ਇੱਥੇ ਨਹੀਂ ਆ ਇਸ ਟਾਈਮ ਖੜਾ ਇੱਕ ਵੀ ਕੀ ਉਹਨਾਂ ਦੇ ਪੈਸੇ ਵਾਪਸ ਆ ਗਏ ਸਵਾਲ ਇਹ ਹੈ ਪੇਰੇ ਏਜੰਟਾਂ ਦੀ ਗੱਲ ਕਰਦੇ ਨੇ ਇਹਦੇ ਹੱਥ 'ਚ ਇੱਕ ਡੈਰੀ ਪੜੀ ਹੁੰਦੀ ਆ ਉਹ ਦਿਖਾਉਂਦਾ ਵੀ ਮੇਰੇ ਕੋਲ ਡੈਰੀ 'ਚ ਨੰਬਰ ਨੇ ਮੇਰਾ ਚੈਲੰਜ ਆ ਬੰਦਿਆਂ ਨੂੰ ਪੰਜਾਬ ਵਾਲਿਆਂ ਨੂੰ ਜਿਹੜੇ ਇਹ ਲਾਲ ਦਲੇ ਰਹਿੰਦੇ ਨੇ ਉਹ ਡੈਰੀ ਤੁਸੀਂ ਤਾਂ ਫੋਨ ਕਿਸੇ ਨੂੰ ਕਰਨਾ ਨਹੀਂ ਮੈਂ ਕਰੂੰਗਾ ਆਪਣੇ ਕੋਲੋਂ ਲਾਈਵ 'ਚ ਲਾ ਕੇ ਫੋਨ ਕਰੂੰਗਾ ਮੈਨੂੰ ਦੀ ਸਾਰੇ ਪੇਜਾਂ ਦੀ ਪੀਡੀਐਫ ਬਣਾ ਕੇ ਉਹਦੀ ਪੂਰੇ ਪੇਜਾਂ ਦੀ ਆ ਮੇਰੀ ਈਮੇਲ ਆਈਡੀ ਤੇ ਮੈਂ ਨਾਲ ਥੱਲੇ ਲਿਖੂੰਗਾ ਉਹ ਤੇ ਸੈਂਡ ਕਰ ਦਿਓ ਲਾਈਵ ਦੇ ਵਿੱਚ ਮੈਂ ਇਕੱਲੇ ਇਕੱਲੇ ਬੰਦੇ ਨੂੰ ਪੁੱਛੂੰਗਾ ਤੇ ਉਸ ਤੋਂ ਬਾਅਦ ਜੇ ਉਹ ਚੀਜ਼ ਸੱਚੀ ਹੋਈ ਜੇ ਉਹ ਚੀਜ਼ ਸੱਚੀ ਹੋਈ ਤਾਂ ਭਾਨੀ ਸਿੱਧੂ ਦੇ ਹੱਕ ਦੇ ਵਿੱਚ ਮੈਂ ਆਪਣੇ ਵੱਲ ਪਰ ਮੈਂ ਪ੍ਰੂਫ ਲੈਣੇ ਨੇ ਵੀ ਬੈਂਕ ਦੇ ਵਿੱਚ ਏਜੰਟ ਨੇ ਟਰਾਂਸਫਰ ਪੈਸੇ ਕੀਤੇ ਨੇ ਜਾਂ ਨਹੀਂ ਚੈੱਕ ਨਹੀਂ ਮੈਨੂੰ ਚਾਹੀਦੇ ਮੈਂ ਉਹ ਦੇਖਣੇ ਨੇ ਫਿਰ ਉਸ ਤੋਂ ਬਾਅਦ ਆਪਾਂ ਲੋਕਾ ਮੋਰੇ ਉਹ ਏਜੰਟਾਂ ਦਾ ਸਾਰਾ ਆਪਾਂ ਰੱਖਾਂਗੇ ਬੇਰਵਾ ਇਧਰਲੇ ਪਾਸੇ ਤੁਸੀਂ ਇੰਦੀਆਂ ਰੱਖ ਸਕਦੇ ਮੈਂ ਰੱਖ ਸਕਦਾ ਜੀ ਦੇ ਉੱਤੇ ਚਲੋ ਆਜੋ ਪਹਿਲਾਂ ਪੁਰਵ ਤਾਉਣਾ ਭਾਨੀ ਸਿੱਧੂ ਦੀ ਜਿਹੜੀ ਪਹਿਲੀ ਐਫਆਈ ਐਫਆਈਆਰ ਹੋਈ ਸੀਗੀ ਉਹ ਨਾ ਤਾਂ 10000 ਮੰਗਣ ਦੀ ਹੋਈ ਆ ਉਹ ਸਿਰਫ ਇਹਨਾਂ ਨੇ ਗੱਲ ਲੜਾਈ ਆ ਇਹ 10000 ਮੇਰੇ ਤੋਂ ਮੰਗੇ ਆ ਉਹ ਐਲੀਗੇਸ਼ਨ ਕਿਸੇ ਵੀ ਐਫਆਈਆਰ ਵਿੱਚ ਚੀਜ਼ ਲਿਖੀ ਨਹੀਂ ਗਈ ਜੇ ਇਹਨਾਂ ਕੋਲ ਪਈ ਐਫਆਈਆਰ ਉਹ ਮੈਨੂੰ ਸੈਂਡ ਕਰ ਦੇਣ ਜਿਵੇਂ ਇੱਕ ਬੰਦੇ ਨੇ ਮੈਨੂੰ ਪਹਿਲਾਂ ਸੈਂਡ ਕੀਤੀ ਆ ਉਹ ਮੈਂ ਆਪਣੇ ਲੋਕਾਂ ਮੂਰੇ ਇੱਥੇ ਦਿਖਾ ਸਕਦਾ ਮੈਂ ਆਜੋ ਕਰਾਂ ਗੱਲਾਂ ਨਾ ਕਰੀਏ ਦਾ ਮੈਂ ਤੁਹਾਨੂੰ ਪ੍ਰੂਫ ਆਜੋ ਕਰਾਂ ਆ ਪਹਿਲਾ ਪ੍ਰੂਫ ਤਾਂ ਮੈਂ ਤੁਹਾਨੂੰ ਇਹ ਦਿਖਾ ਦਮ ਵੀ ਜਿਹੜੀ ਉਹ ਐਫਆਈਆਰ ਹੋਈ ਆ ਪਹਿਲੀ ਉਹ ਕਾਦੇ ਵੇਚਦੀ ਹੋਈ ਆ ਆ ਸੁਣੋ ਕਰਾਂ ਵੀ ਇਹ ਬੰਦਾ ਕੀ ਕਹਿ ਰਿਹਾ ਆਜੋ ਉਹਨੂੰ ਤਾਂ ਮਾਰ ਦਿਆਂ ਪਤਾ ਤੂੰ ਜਵਾਬ ਸੁਣਾ ਕੇ ਗੱਲ ਕਰ ਤੇ ਬੋਲ ਜੀ ਕਿਵੇਂ ਤੂੰ ਬੋਲੇ ਕਿ ਮੈਨੂੰ ਐ ਪਹਿਲਾਂ ਮਰ ਦੱਸ ਮੈਨੂੰ ਜਿੱਦਾਂ ਤੂੰ ਬੋਲ ਰਿਹਾ ਜਵਾਲ ਖਚਣੋਂ ਮੈਂਦਰਾਂ ਬਣੀ ਫਿਰਦੇ ਨੂੰ ਪਰ ਇਹ ਗੁੱਲ ਕਰ ਮਾਰਦੇ ਆ ਇਹ ਹੋ ਗਿਆ ਜੀ ਪਹਿਲਾ ਪ੍ਰੂਫ ਵੀ ਇਹ ਬੰਦੇ ਨੇ ਉਹਨੂੰ ਕਿਹਾ ਵੀ ਭਾਈ ਤੈਨੂੰ ਜਵਾਨ ਤਰੀ ਖੇਚਣੋਂ ਕਿਉਂਕਿ ਇਹ ਕੰਟਰੈਕਟਲੀ ਫੋਨ ਤੇ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਇੰਡੀਆ ਕਾਨੂੰਨ ਹੈਗਾ ਇਹ ਉਹਦੇ ਤੇ ਰਿਸ਼ਤੇ ਦੇ ਪਰਚਾ ਹੋਇਆ ਆ ਜੋ ਕਹ ਰਿਹਾ ਆਈ ਕਾ ਭੇਡ ਆ ਇਹਦੀ ਆ ਉੱਪਰ ਵਾਲੀ ਇਹਦੀ ਆਈਡੀ ਆ ਇਹ ਲੱਕੇ ਪੇਜ ਪੂ ਚਲਾਉਂਦਾ ਆਪਣਾ ਹੈ ਇਹਨੇ ਮੈਨੂੰ ਐਫ ਆਈ ਆਰ ਦੀ ਕੱਲ ਮੈਂ ਲਿਖ ਕੇ ਪਾਇਆ ਸੀ ਇਹਨੇ ਆਪਣੇ ਪੇਜ ਦੇ ਉੱਤੇ ਮੇਰੀ ਵੀਡੀਓ ਪਾਈ ਸੀ ਇਹਨੇ ਆ ਬੰਦੇ ਨੇ ਮੈਨੂੰ ਐਫ ਆਈ ਆਰ ਦੀ ਕਾਪੀ ਭੇਜੀ ਆ ਦੇਖੋ ਇਹ ਜਿੰਨੀਆਂ ਵੀ ਭੇਡੇ ਨੇ ਇਹਨਾਂ ਕੋਲ ਸਿਰਫ ਪਹਿਲਾ ਪੇਜ ਹੀ ਹੋਊਗਾ ਮੈਂ ਕੱਲ ਜਿਵੇਂ ਲੋਕਾਂ ਨੂੰ ਕਿਹਾ ਸੀਗਾ ਆਪਣੇ ਬੰਦੇ ਨਾਲ ਮੈਂ ਗੱਲ ਕਰਦਾ ਸੀਗਾ ਵੀ ਭਾਈ ਮੈਨੂੰ ਸਿਰਫ ਐਫ ਆਈ ਆਰ ਨੰਬਰ ਚਾਹੀਦਾ ਬਾਕੀ ਕਿਵੇਂ ਕਢਾਉਣੀਆਂ ਕਿਵੇਂ ਲੈਣੀਆਂ ਉਹ ਮੈਂ ਆਪੇ ਲੈ ਲਊਗਾ ਹੁਣ ਮੈਂ ਇਹਨੂੰ ਪੂਰੀ ਐਫ ਆਈ ਆਰ ਦਿਖਾਉਣਾ ਵੀ ਇਹ ਪੂਰੀ ਐਫ ਆਈ ਆਰ ਕਿੱਥੇ ਪਈ ਆ ਆਹ ਦੇਖ ਲਾ ਪ੍ਰਦਰਸ਼ਨ ਜਿਵੇਂ ਮੈਂ ਤੁਹਾਨੂੰ ਕ ਜਿਹੜੀ ਜਿਹੜੀ ਐਫ ਆਈ ਆਰ ਕਿੱਥੇ ਕਿੱਥੇ ਕਿਹੜੀ ਕਿਹੜੀ ਧਾਰਾ ਲੱਗੀ ਆ ਆ ਹੈਗਾ ਐਫ ਆਈ ਆਰ ਨੰਬਰ 008 ਇਹਦੇ ਵਿੱਚ A ਤੋਂ Z ਤੱਕ ਸਾਰਾ ਵੇਰਵਾ ਲਿਖਿਆ ਥੱਲੇ ਜਾ ਕੇ ਇਹਨਾਂ ਕੋਲ ਤਾਂ ਸਿਰਫ ਇੱਕੇ ਪੇਜ ਆ ਮੇਰੇ ਕੋਲ ਪੂਰੀ ਐਫ ਆਈ ਆਰ ਦੀ ਪੀ ਡੀ ਐਫ ਕਾਪੀ ਪਈ ਆ ਦੇਖੋ ਜੇ ਆਪਾਂ ਉੱਤੇ ਨੂੰ ਜਾਈ ਜਾਵਾਂਗੇ ਨਾ ਥੱਲੇ ਆ ਸਾਰਾ ਵੇਰਵਾ ਦਿੱਤਾ ਵੀ ਕਿਵੇਂ ਕਿਵੇਂ ਤੇ ਕੀ ਹਿਸਾਬ بتاਵੰਦ ਨੇ ਕੀਤਾ ਇਹ ਮੇਰੇ ਕੋਲ ਸਾਰੀ ਪਈ ਹੈ A ਤੋਂ Z ਤੱਕ ਇਹ ਪਹਿਲੀ ਆ ਇਹ ਹੁਣ ਮੈਂ ਇੱਥੇ ਕਈ ਬੰਦੇ 9 ਵੀਰ ਲਿਖੇ ਹੋਏ ਨੇ ਪਰ ਆਪਾਂ ਦੱਸਣੇ ਤਾਂ ਚੱਲ ਨਹੀਂ ਹੈਗੇ ਤੇ ਆਪਣੇ ਕੋਲ ਪੀਡੀਏ ਕਿਸੇ ਕੋਲ ਨਹੀਂ ਹੋਣੀ ਐ ਇਸ ਟਾਈਮ ਆਪਾਂ ਡਾਊਨਲੋਡ ਕੀਤੀ ਹੋਈ ਚੀਜ਼ ਬਾਕੀ ਮੈਂ ਦੱਸ ਦੂੰਗਾ ਜਿਹੜੇ ਬੰਦੇ ਨੂੰ ਪਤਾ ਨਹੀਂ ਹੈਗਾ ਉਹ ਜਾ ਕੇ ਆਪਣਾ ਦੇਖ ਵੀ ਸਕਦੇ ਨੇ ਆ ਲੋ ਕਰ ਫਿਰ ਆਪਾਂ ਗੱਲ ਕਰੀਏ ਦੂਜੇ ਪ੍ਰੂਫ ਦੇ ਉੱਤੇ ਪੈਂਦਾ ਉੱਠ ਕੇ ਨਾ ਇਹ ਐਮਐਲਏ ਨਾ ਇਹ ਐਮਪੀ ਨਾ ਇਹ ਕੋਸ਼ ਆ ਲੋ ਕਰ ਗੱਲ ਕਰੀਏ ਵੀਡੀਓ ਦਿਖਾਵਾਂ ਤੁਹਾਨੂੰ ਪ੍ਰਿਯਾ ਆ ਪ੍ਰਿਯਾ ਜਿੰਨੇ ਲੈ ਕੇ ਦੱਸਦੀ ਗੱਲ ਦੇਖਿਓ ਕਰ ਹੁਣ ਆ ਕੀ ਗੱਲ ਮਿੱਟੀ ਗੱਲ ਆ ਕੀ ਗੱਲ ਆ ਕੀ ਗੱਲ ਆਜ ਉਹਨੇ ਇਧਰ ਨੂੰ ਐਨ ਆਰ ਆਈ ਦੀ ਤੁਹਾਨੂੰ ਪਾਵਰ ਦੱਸਦਾ ਵੀ ਜਿਹੜੀ ਐਨ ਆਰ ਆਈ ਨੇ ਆਂਦੀ ਪਾਵਰ ਕੀ ਆ ਹੁਣ ਮੇਰੀ ਪੰਜਾਬੀ ਜਗਾਲ ਇੱਕ ਵਾਰ ਫੇਰ ਸੁਣੋ ਚੈਨਲ ਵਾਲਿਆਂ ਨੂੰ ਭਾਈ ਇਹ ਵੀਡੀਓ ਜੇ ਤੁਸੀਂ ਚੱਕਣੀਆਂ ਚੱਕ ਲਓ ਦਿਖਾਉਣੀਆਂ ਦਿਖਾ ਦਿਓ ਤੁਹਾਡੀ ਮਰਜ਼ੀ ਆ ਉਹ ਲਾ ਤੁਹਾਨੂੰ ਦਿਖਾਉਣੀ ਚਾਹੀਦੀ ਆ ਜੇ ਹੁਣ ਤੱਕ ਸਾਰੀਆਂ ਦਿਖਾਈਆਂ ਤਾਂ ਇਹ ਵੀ ਦਿਖਾਉਣੀ ਚਾਹੀਦੀ ਆ ਜਿਹੜੀ ਇਹਦੇ ਹੱਥ ਦੇ ਵਿੱਚ ਡੈਰੀ ਫੜੀ ਹੋਈ ਹੈ ਨਾ ਉਹਦੀ ਪੂਰੀ ਪੇਜਾਂ ਦੀ ਪੀ ਡੀ ਐਫ ਬਣਾ ਕੇ ਮੇਰੀ ਈਮੇਲ ਆਈ ਡੀ ਤੇ ਮੈਂ ਪਹਿਲਾਂ ਦੱਸ ਗਿਆ ਮੈਂ ਥੱਲੇ ਲਿਖੂਗਾ ਉਹ ਤੇ ਸੈਂਡ ਕਰ ਦਿਓ ਉਹਦੀ ਸਾਰੀ ਕਾਰਵਾਈ A ਤੋਂ Z ਤੱਕ ਜਨਤਾ ਮੂਰੇ ਅਸੀਂ ਰੱਖਾਂਗੇ ਕਰਾਂਗੇ A ਤੋਂ Z ਤੱਕ ਲੋਕਾਂ ਨਾਲ ਗੱਲ ਆਪਣੇ ਪੈਸੇ ਖਰਚ ਕੇ ਅਸੀਂ ਆਪ ਇੰਡੀਆ ਫੋਨ ਕਰਾਂਗੇ ਲੋਕਾਂ ਨੂੰ ਪੁੱਛਾਂਗੇ ਭਾਈ ਦੱਸੋ ਕਿੱਥੇ ਪਏ ਤੁਹਾਡੇ ਦਿੱਤੇ ਨੇ ਇਹਨਾਂ ਨੇ ਲੋਕਾਂ ਨੂੰ ਪਾਗਲ ਬਣਾਇਆ ਪਿਆ ਭੇਡਾਂ ਜਿਹੜੀਆਂ ਪਾਗਲ ਹੋ ਚੁੱਕੀਆਂ ਨੇ ਬਿਲਕੁਲ ਬਿਲਕੁਲ ਸਹੀ ਜਾ ਰਹੇ ਨੇ ਪਰ ਸਮਝਣਾ ਆਪਣੇ ਲੋਕਾਂ ਨੇ ਵੀ ਕਿਵੇਂ ਆ ਇਹ ਹੁਣੇ ਰੌਲਾ ਕਿਹੜੀ ਚੀਜ਼ ਦਾ ਪੈ ਰਹੇ ਹੁਣੇ ਕਿਉਂ ਰੌਲਾ ਪਾ ਰਹੇ ਨੇ ਫੇਰ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਵਾਰ ਕਲੀਅਰ ਇਹਨੇ ਭਾਨੇ ਨੇ ਆ ਜਾਣਾ ਬਾਹਰ ਭਾਨੇ ਨੇ ਬਾਹਰ ਆ ਜਾਣਾ ਤੁਸੀਂ ਇਹਦੀ ਗੱਲ ਦੀ ਪਰਵਾਹ ਨਾ ਕਰੋ ਟੈਨਸ਼ਨ ਲਵੋ ਨਾ ਬਾਹਰ ਆਊਗਾ ਜਰੂਰ ਕਿਉਂਕਿ ਇਹਦੇ ਜਿਹੜੇ ਤਾਲੂਕਾਤ ਨੇ ਤੁਹਾਨੂੰ ਮੈਂ ਪਹਿਲਾਂ ਦੱਸ اٹਿਆ ਮੇਰੇ ਕੋਲ ਸਾਰੇ ਪ੍ਰੂਫ ਮੈਂ ਆਪਣੀ ਵੀਡੀਓ ਵਿੱਚ ਸਾਰੇ ਰੱਖੇ ਹੋਏ ਨੇ ਹੋਰ ਬਥੇਰਾ ਕੁਝ ਵਾਹ ਆਪਣੇ ਕੋਲ ਇਲੇ ਤਾਲੂਕਾਤ ਡਾਇਰੈਕਟ ਗਾਹਾਂ ਮੋਦੀ ਉਹਨਾਂ ਨਾਲ ਮਿਲਦੇ ਨੇ ਜਿਹੜੇ ਜਾਂਦਾ ਕਿਸੇ ਦੇ ਥਰੋ ਆ ਪਰ ਮਿਲਦੇ ਜਰੂਰ ਨੇ ਉਹ ਜਦ ਕੜੀ ਨਾ ਕੜੀ ਆਪਾਂ ਜੜਾਉਣ ਆਪਾਂ ਬੈਠਾ ਕਿਉਂਕਿ ਇੱਥੇ ਵੀਡੀਓ ਬਣਦੀ ਹੈ ਛੋਟੀ ਜਦ ਆਪਾਂ ਕੜੀ ਨਾਲ ਕੜੀ ਬਣਾਵਾਂਗੇ ਫਿਰ ਤੁਹਾਡੇ ਦਿਮਾਗ ਦੇ ਵਿੱਚ ਪਾਵਾਂਗੇ ਪਰ ਇੱਕ ਲਾਸਟ ਤੇ ਮੇਰੀ ਰਿਕੁਐਸਟ ਦੁਆਰ ਚ ਫੇਰ ਇਹ ਹੈ ਵੀ ਇਹ ਤੋਂ ਜਿਹੜੀ ਡੈਰੀ ਦੇ ਹੱਥ ਚ ਪੜੀ ਹੈ ਨਾ ਇਹ ਤੋਂ ਫੜ ਲਓ ਡੈਰੀ ਉਹ ਤੇ A ਤੋਂ Z ਤੱਕ ਉਹ ਨੰਬਰ ਅਸੀਂ ਜਿਹੜੇ ਲੈੜੀ ਤੇ ਲਿਖਿਆ ਨ ਉਹ ਮੈਂ ਆਪਣੇ ਵੱਲੀੋਂ ਲਾਉਂਗਾ ਤੁਹਾਨੂੰ ਤੇ ਸਾਰਾ ਕੁਝ ਲਾਈਵ ਦਿਖਾਵਾਂਗੇ ਆਪਾਂ